ਲਓ ਜੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਲਾਟਰੀ ਕੱਢਤੀ। ਜਿਹੜੇ ਨਵੇਂ ਬੰਦੇ ਉਹ ਆ ਵੀਡੀਓ ਪੂਰੀ ਦੇਖ ਲਓ, ਜਾਂ ਪੁਰਾਣੇ ਵੀ ਜਿਨ੍ਹਾਂ ਨੇ ਨੁਕਰੇ ਬੱਚੇ ਲੈਣ ਦੇ ਚਾਹਵਾਨ ਆ, ਤਾਂ ਮਿੱਤਰੋ ਆ ਤੁਹਾਡੇ ਲਈ ਇੱਕ ਸੁਨਹਿਰੀ ਮੌਕਾ, ਲਾਟਰੀ ਕਹਿ ਸਕਦੇ ਆ। ਬਹੁਤ ਚੰਗੀ ਘੋੜੀ ਜਮਾਂ ਭਾਅ ਨਾਲ ਮਿਲ ਜਾਣੀ ਆ। ਆਈਡੀਆ ਵੀ ਦਵਾਂ ਕਿੰਨੇ ਕੁ ਰੇਟ ਦੀ, ਵੀਡੀਓ ਸਾਰੀ ਦੇਖ ਲਓ, ਆਈਡੀਆ ਦੇ ਦੇਣਾ ਆਪਾਂ। ਪੂਰੀ ਗੱਲਬਾਤ ਆ ਜਿਹੜੀ ਆਪਾਂ ਵੀਡੀਓ 'ਚ ਦੱਸ ਦੇਣੀ, ਬਾਕੀ ਰੇਟ ਤੁਸੀਂ ਚਾਹੇ ਫਾਰਮ ਤੇ ਆ ਕੇ ਸਾਹਮਣੇ ਦੇਖ ਕੇ ਕਰ ਲਿਓ। ਤੇ ਇਹ 'ਚ ਦੋ ਤਿੰਨ ਆਫਰਾਂ ਵੀ ਉਹ ਵੀ ਦੱਸਾਂਗੇ। ਪਹਿਲਾਂ ਤਾਂ ਸਵਾਗਤ ਆ ਤੁਹਾਡੇ ਸਾਰਿਆਂ ਦਾ Baba Jita Stud Farm YouTube channel ਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ। ਮਾਫੀ ਚਾਹੁੰਦੇ ਹਾਂ ਦੋਸਤੋ, ਕਾਫੀ ਲੰਮੇ ਦਿਨਾਂ ਤੋਂ ਚੱਜ ਨਾਲ ਲਗਾਤਾਰ ਵੀਡੀਓ ਨਹੀਂ ਆਈਆਂ, ਪਰ ਅੱਜ ਤੋਂ ਸਾਰੇ ਲਾਂਭੇ ਲਾਹਣੇ ਤੁਹਾਡੇ, ਲਗਾਤਾਰ ਦਿਨ 'ਚ ਇੱਕ ਇੱਕ ਦੋ ਦੋ ਵੀਡੀਓ ਆਉਣਗੇ। ਚੈਨਲ ਨਾਲ ਜੁੜੇ ਰਹੋ ਕਿਉਂਕਿ ਤੁਹਾਡਾ ਪਿਆਰ ਬਹੁਤ ਵਧੀਆ ਮਿਲਦਾ, ਤੇ ਇਸ ਲਈ ਆਪਾਂ ਵੀ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਲਿਆਉਂਦੇ ਹਾਂ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਦੱਬ ਕੇ ਕਿੱਲੀ ਨੱਪ ਦਿਓ। ਤੇ ਆਹ ਘੋੜੀ ਦੀ ਡਿਟੇਲ ਦਵਾਂਗੇ ਆਪਾਂ। ਨਵੀਂ ਸਵੇਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇੱਕ ਹਿਸਾਬ ਦੀ ਆਪਾਂ ਕਹਿ ਸਕਦੇ ਹਾਂ ਪੌਣੀ ਨੁੱਕਰੀ ਘੋੜੀ ਲਿਆਤੀ ਤੁਹਾਡੇ ਲਈ, ਜਿਹਦਾ ਰੇਟ ਬਹੁਤ ਜਾਇਜ਼ ਆ ਤੇ ਮੌਕੇ ਤੇ ਹੀਟ 'ਚ ਆ। ਕੀ ਕੀ ਆਫਰਾਂ ਸਾਰੀਆਂ ਦਵਾਂਗੇ, ਪਹਿਲਾਂ ਡਿਟੇਲ ਸੁਣ ਲਓ ਘੋੜੀ ਦੀ। ਦੋਸਤੋ, ਫੀਤੇ ਵਾਲੀ 60 ਇੰਚ ਘੋੜੀ ਦੀ ਹਾਈਟ ਆ, ਰਾਜੀ ਲਿੱਸੀ ਤੁਹਾਡੇ ਸਾਹਮਣੇ ਸੋਹਣੀ ਆ, ਘਰੇ ਖੜੀ ਸੋਹਣੀ ਲੱਗੂ, ਜਚੂ, ਸੁੰਬ ਸੁੰਬ ਮਜ਼ਬੂਤ ਆ, ਬਾਡੀ ਦੀ ਸੋਹਣੀ ਆ, ਹਿੱਕ ਖੁੱਲੀ ਆ। ਮੇਨ ਗੱਲ ਆ ਵੀ ਨੁਕਰੇ ਬੱਚੇ ਦੇ ਪੂਰੇ ਚਾਂਸ ਆ। ਨੁਕਰੇ ਬੱਚੇ ਦੇ ਕਿਵੇਂ ਚਾਂਸ ਆ ਤੁਸੀਂ ਆਪ ਹੀ ਦੇਖ ਸਕਦੇ ਆ। ਚਾਰੇ ਤਾਂ ਲੱਤਾਂ ਪ੍ਰੋਪਰ ਸਿਰੇ ਤਾਈਂ ਚਿੱਟੀਆਂ, ਸਾਰਾ ਢਿੱਡ ਹੀ ਚਿੱਟਾ, ਸਾਰਾ ਫੇਸ ਚਿੱਟਾ, ਤੇ ਨਾਲ ਨਾਲ ਜਾਦਾਂ ਵਾਲੇ ਵਾਲ, ਪੂਛ ਦੇ ਵਾਲ ਵੀ ਚਿੱਟੇ ਆ। ਆਮ ਤੌਰ ਤੇ ਆਪਾਂ ਦੇਖਦੇ ਨਹੀਂ ਤਾਂ ਗਲ ਦੀਆਂ ਚੰਬੀਆਂ ਜਾਦਾਂ ਵਾਲੇ ਤੇ ਪੂਛ ਵਾਲੇ ਵਾਲ ਲਾਲੀ ਚ ਆ ਜਾਂਦੇ ਜਾਂ ਲਾਲ ਹੁੰਦੇ ਆ, ਤਾਂ ਮਿੱਤਰੋ ਇਹਦੇ ਚਿੱਟੇ ਆ। ਮੰਨ ਲਓ ਆਪ ਨੁਕਰੀ ਬਣਦੀ ਬਣਦੀ ਰਹੀ ਹੋਈ ਆ, ਤੇ ਮੂਹਰੇ ਜਿਹੜਾ ਵੀ ਇਹਨੇ ਬੱਚਾ ਦੇਣਾ 100% ਚਿੱਟਾ ਦੇਣਾ। ਪੌਣੀ ਨੁਕਰੀ ਆਪਾਂ ਤਾਂ ਕਿਹਾ, ਚਾਰੇ ਲੱਤਾਂ ਚਿੱਟੇ, ਢਿੱਡ, ਮੂੰਹ, ਪੂਛ, ਜਾਦਾਂ ਵਾਲੇ ਸਾਰੇ ਵਾਲ ਚਿੱਟੇ ਆ, ਤੇ ਜਿੰਨਾ ਢਿੱਡ ਤੋਂ ਉੱਪਰ ਵੀ ਜਿਹੜੇ ਆ ਲਾਲੀ ਆ ਉਹ ਧਿਆਨ ਨਾਲ ਤੁਸੀਂ ਦੇਖਿਓ, ਉਹਦੇ ਵਿੱਚ ਵੀ ਚਿੱਟੇ ਵਾਲ। ਮੰਨ ਲਓ ਚੰਬੇਪਣ ਦਾ ਜ਼ਿਆਦਾ, ਚਿੱਟਾਪਣ ਜ਼ਿਆਦਾ, ਇਸ ਲਈ ਆਪਾਂ ਇਹਨੂੰ ਪੌਣੀ ਨੁਕਰੀ ਕਹਿ ਕੇ। ਬਾਕੀ ਜਿਹੜੀ ਗੱਲਬਾਤ ਆ ਘੋੜੀ ਦੀ ਲੈਂਥ ਲੁੰਥ ਦੀ ਲੰਮੀ ਆ, ਗਰਦਨ ਦੇਖੋ ਬਰੀਕ ਬਰੀਕ ਆ, ਲੰਮੀ ਆ, ਕੰਨਾਂ ਦੀ ਸੁਨੱਖੀ ਆ। ਮੇਨ ਗੱਲ ਜਿਹੜੀ ਵਾਲ ਭੌਰੀਆਂ ਦਾ ਕਾਫੀ ਭਰਾਵਾਂ ਨੂੰ ਵਿਚਾਰ ਹੁੰਦਾ, ਤਾਂ ਮਿੱਤਰੋ ਵਾਲ ਭੌਰੀਆਂ ਦੇ ਵੀ ਜਮਾਂ ਸਾਫ਼ ਆ, ਕੋਈ ਗਲਤ ਵਾਲ ਭੌਰੀ ਨਹੀਂ, ਤੇ ਸਾਊ ਠੰਡੀ ਆ, ਸ਼ੌਕੀਨ ਆ, ਕੰਨਾਂ ਕੁੰਨਾਂ ਦੀ ਚੰਗੀ ਆ, ਮੂੰਹ ਮਾਂਦਰੇ ਦੀ ਸੋਹਣੀ ਆ, ਘਰੇ ਖੜੀ ਵੀ ਸੋਹਣੀ ਲੱਗੂ। ਆਫਰ ਆਪਣੀ ਇਹ ਆ, ਇੱਕ ਤਾਂ ਰੇਟ ਇਹਦਾ ਹਜ਼ਾਰਾਂ 'ਚ ਬਣ ਜਾਣਾ, ਲੱਖ ਰੁਪਈਆ ਮੁੱਲ ਕਰਦੇ ਆ ਦੋਸਤੋ। ਪਿਛਲੀ ਵਾਰ ਮਾਲਕਾਂ ਨੇ ਦੱਸਿਆ ਨੁਕਰਾ ਵਛੇਰਾ ਦਿੱਤਾ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਅੱਜ ਦੂਜਾ ਜੰਪ ਦੇਣਾ, ਇੱਕ ਜੰਪ ਦੇਤਾ, ਦੂਜਾ ਜੰਪ ਅੱਜ ਦੇਣਾ ਹੀਟ 'ਚ, ਤੇ ਜਿੰਨੇ ਦਿਨ ਹੀਟ 'ਚ ਰਹੂ ਆਪਾਂ ਘੋੜਾ ਫ੍ਰੀ ਛੱਡਾਂਗੇ, ਕੋਈ ਫੀਸ ਨਹੀਂ ਪਾਵਾਂਗੇ ਘੋੜੇ ਦੀ। ਤੇ ਬਾਕੀ ਨੰਬਰ ਦੇਤਾ, ਜੇ ਤੁਹਾਨੂੰ ਪਸੰਦ ਹੋਈ ਤਾਂ ਨੰਬਰ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਨੂੰ। ਧੰਨਵਾਦ।